ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਨੂੰ ਲੈ ਕੇ ਚਰਚਾਵਾਂ ਕਈ ਜ਼ੋਰਾਂ ਤੇ ਨੇ। ਆਖਿਰਕਾਰ ਕਿਹੜੇ ਨਵੇਂ MLA ਨੂੰ ਮੰਤਰੀ ਬਣਾਇਆ ਜਾ ਰਿਹਾ, ਕਿਹੜੇ MLA ਨੂੰ ਝੰਡੀ ਵਾਲੀ ਗੱਡੀ ਮਿਲਣ ਜਾ ਰਹੀ ਹੈ ਤੇ ਕਿਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਅੰਦਰ ਕੀ ਕੁਝ ਚੱਲ ਰਿਹਾ ਹੈ? ਸਰਕਾਰ ਦੇ ਵਿੱਚ ਵੱਡੇ ਫੇਰਬਦਲ ਹੋਣ ਜਾ ਰਹੇ ਨੇ। ਮੰਤਰੀ ਮੰਡਲ ਦੇ ਫੇਰਬਦਲ ਨੂੰ ਲੈ ਕੇ ਅਹਿਮ ਚਰਚਾਵਾਂ ਆ ਰਹੀਆਂ ਨੇ ਤੇ ਅਹਿਮ ਖਬਰਾਂ ਵੀ ਨਿਕਲ ਕੇ ਆ ਰਹੀਆਂ ਨੇ। ਇਹਨਾਂ ਖਬਰਾਂ ਨਾਲ ਸਾਂਝ ਪਾਉਂਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਕਿ ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਟੱਲੀ ਵਾਲਾ ਬਟਨ ਦੱਬਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਨਵੀਆਂ ਵੀਡੀਓਆਂ ਦੀਆਂ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕਣ। ਇੰਨੀ ਕੁ ਬੇਨਤੀ ਨੂੰ ਕਬੂਲ ਕਰਨਾ ਤੇ ਵਧਦੇ ਹਾਂ ਖਬਰ ਦੇ ਵੱਲ। ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਤੋਂ ਬਾਅਦ ਇੱਕ ਗੱਲ ਦਾ ਰਾਹ ਪੱਧਰਾ ਹੋ ਗਿਆ, ਉਹ ਇਹ ਹੈ ਕਿ ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਜਾਂ ਫਿਰ ਵਿਸਥਾਰ ਹੋਣ ਜਾ ਰਿਹਾ ਹੈ। ਸੰਜੀਵ ਅਰੋੜਾ ਦਾ ਮੰਤਰੀ ਬਣਨਾ ਤੈਅ ਹੈ। ਇਹ ਗੱਲ ਅਰਵਿੰਦ ਕੇਜਰੀਵਾਲ ਨੇ ਭਰੇ ਇਕੱਠ ਦੇ ਵਿੱਚ ਲੁਧਿਆਣੇ ਤੇ ਖਾਸ ਕਰਕੇ ਜਲੰਧਰ ਲੁਧਿਆਣਾ ਪੱਛਮੀ ਦੇ ਵੋਟਰਾਂ ਨਾਲ ਵਾਅਦਾ ਕਰਕੇ ਕਹੀ ਸੀ ਤੇ ਉਹਨਾਂ ਦਾ ਬਣਨਾ ਤੈਅ ਹੈ ਤੇ ਉਹਨਾਂ ਨੂੰ ਮਹਿਕਮਾ ਵੀ ਕੁਝ ਇਸ ਤਰ੍ਹਾਂ ਦਾ ਦਿੱਤਾ ਜਾ ਸਕਦਾ ਹੈ ਜਿਹੜਾ ਉਦਯੋਗ ਨਾਲ ਜਾਂ ਫਿਰ ਸ਼ਹਿਰੀ ਵਿਕਾਸ ਨਾਲ ਸੰਬੰਧਿਤ ਹੋਵੇ। ਇਸੇ ਵਿਚਕਾਰ ਚਰਚਾ ਇਹ ਚੱਲੀ ਹੈ ਕਿ ਜਦੋਂ ਲੱਗੇ ਹੱਥ ਮੰਤਰੀ ਮੰਡਲ ਦਾ ਵਿਸਥਾਰ ਹੋਣ ਹੀ ਜਾ ਰਿਹਾ, ਫੇਰ ਬਦਲ ਹੋਣ ਹੀ ਜਾ ਰਿਹਾ, ਫਿਰ ਨਵੇਂ ਪੁਰਾਣਿਆਂ ਦੇ ਵਿੱਚੋਂ ਛਾਂਟੀ ਵੀ ਕਰ ਲਈ ਜਾਏ ਤੇ ਕੁਝ ਨੂੰ ਮੌਕਾ ਵੀ ਦੇ ਦਿੱਤਾ ਜਾਵੇ। ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਗਰਦਿਸ਼ ਕਰ ਰਹੀਆਂ ਨੇ, ਜੋ ਮੋਟੇ ਤੌਰ ਦੇ ਉੱਤੇ ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਸਿਆਸੀ ਹਲਕਿਆਂ ਦੇ ਅੰਦਰ ਚਰਚਾਵਾਂ ਨੇ ਜਾਂ ਇੱਧਰੋਂ ਉੱਧਰੋਂ ਟੈਲੀਫੋਨ ਕਰਕੇ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਜਾਂ ਤੁਸੀਂ ਅਗਾਹੇ ਬਗਾਹੇ ਕਿਸੇ ਹੋਰ ਅਦਾਰੇ ਦੇ ਉੱਤੇ ਵੀ ਉਹਨਾਂ ਨੂੰ ਸੁਣਿਆ ਹੋਣਾ ਤੇ ਚਰਚਾਵਾਂ ਲਗਭਗ ਉਸੇ ਵਿਚਕਾਰ ਘੁੰਮ ਰਹੀਆਂ ਨੇ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਕਿੰਨਾਂ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ। ਘੱਟੋ ਘੱਟ ਤਿੰਨ ਚਿਹਰੇ ਸ਼ਾਮਲ ਹੋਣ ਦੀ ਗੱਲ ਹੈਗੀ ਆ, ਜਿਹਦੇ ਵਿੱਚ ਪਹਿਲਾ ਨਾਂ ਤੁਸੀਂ ਸੰਜੀਵ ਅਰੋੜਾ ਦਾ ਬਾਹਰ ਕੱਢ ਦਿਓ, ਸੰਜੀਵ ਅਰੋੜਾ ਸ਼ਾਮਲ ਹੋਣ ਜਾ ਰਹੇ ਨੇ। ਉਸ ਤੋਂ ਬਾਅਦ ਦੋ ਤਿੰਨ ਚਰਚਾਵਾਂ ਨੇ। ਇੱਕ ਇਹ ਹੈ ਕਿ ਇੱਕ ਨੌਜਵਾਨ ਚਿਹਰੇ ਨੂੰ ਵੀ ਮੰਤਰੀ ਮੰਡਲ 'ਚ ਲਿਆਂਦਾ ਜਾ ਸਕਦਾ ਹੈ। ਉਹ ਨੌਜਵਾਨ ਚਿਹਰਾ ਕਿਹੜਾ ਹੋ ਸਕਦਾ ਹੈ? ਇਸ ਵਾਰ ਲਾਟਰੀ ਜ਼ਿਆਦਾ ਮਾਲਵੇ 'ਚੋਂ ਨਿਕਲਣੀ ਆ, ਮਾਲਵੇ 'ਚੋਂ ਮੰਤਰੀ ਬਣਾਏ ਜਾਣੇ। ਦੋ ਤਰ੍ਹਾਂ ਦੀਆਂ ਖਬਰਾਂ ਗਰਦਿਸ਼ ਕਰ ਰਹੀਆਂ ਨੇ। ਇੱਕ ਇਹ ਹੈ ਕਿ ਨੌਜਵਾਨ ਚਿਹਰੇ ਦੇ ਨਾਲ ਨਾਲ ਇੱਕ ਸਿੱਖ ਚਿਹਰਾ ਵੀ ਹੋ ਸਕਦਾ ਹੈ ਤੇ ਉਸ ਸਿੱਖ ਚਿਹਰੇ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਝੰਡੀ ਵਾਲੀ ਗੱਡੀ, ਜਿਹੜੀ ਕਿ ਮੰਤਰੀ ਵਾਲੀ ਆ, ਪਹਿਲਾਂ ਉਹਨਾਂ ਕੋਲ ਸਪੀਕਰ ਵਾਲੀ ਸੀ, ਹੁਣ ਉਹਨਾਂ ਨੂੰ ਮੰਤਰੀ ਵਾਲੀ ਝੰਡੀ ਵਾਲੀ ਗੱਡੀ ਦਿੱਤੀ ਜਾ ਸਕਦੀ ਹੈ। ਇਹ ਚਰਚਾਵਾਂ ਨੇ। ਜੇ ਆਪਾਂ ਨਾਵਾਂ ਤੇ ਜਾਈਏ ਤਾਂ ਇੱਕ ਮਹਿਲਾ ਆਗੂ ਦਾ ਨਾਂ ਵੀ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਕਿਹਾ ਜਾ ਰਿਹਾ ਕਿ ਇੱਕ ਮਹਿਲਾ ਆਗੂ ਨੂੰ ਵੀ ਝੰਡੀ ਵਾਲੀ ਗੱਡੀ ਦਿੱਤੀ ਜਾਣੀ ਹੈ, ਮੰਤਰੀ ਬਣਾਇਆ ਜਾਣਾ।
ਜੇਕਰ ਨੌਜਵਾਨ ਚਿਹਰਿਆਂ ਦੀ ਗੱਲ ਕਰੀਏ, ਦੋ ਚਿਹਰੇ ਬੜੇ ਉੱਭਰ ਕੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਪ੍ਰਧਾਨ ਤੇ ਧਰਮਕੋਟ ਤੋਂ ਵਿਧਾਇਕ ਲਾਡੀ ਧੌਂਸ ਹੋਰਾਂ ਦਾ ਨਾਂ ਬੜੇ ਅੱਗੇ ਹੋ ਕੇ ਚੱਲ ਰਿਹਾ ਤੇ ਉਹਨਾਂ ਦੇ ਨਾਲ ਹੀ ਉਹ ਵੀ ਯੂਥ ਚੋਂ ਆਉਂਦੇ ਆ, ਉਹ ਵੀ ਨੌਜਵਾਨ ਆਗੂ ਹੈ, ਬੇਸ਼ੱਕ ਉਹਨਾਂ ਦਾ ਪਿਛੋਕੜ ਅਕਾਲੀ ਦਲ ਵਾਲਾ ਰਿਹਾ ਹੋਵੇ। ਸਰਦੂਲਗੜ੍ਹ ਤੋਂ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ। ਗੁਰਪ੍ਰੀਤ ਸਿੰਘ ਬਣਾਵਾਲੀ ਦਾ ਆਪਣੇ ਹਲਕੇ 'ਚ ਵੀ ਰਸੂਖ ਠੀਕ ਠਾਕ ਹੈ, ਉਹਨਾਂ ਦਾ ਕੋਈ ਐਸ ਸੱਚ ਵਿਰੋਧ ਨਹੀਂ। ਖਾਸ ਕਰਕੇ ਮੈਂ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਸ ਹਲਕੇ 'ਚ ਫਿਰ ਕੇ ਦੇਖਿਆ, ਉੱਥੇ ਉਹਨਾਂ ਦਾ ਕੋਈ ਇਸ ਪ੍ਰਕਾਰ ਦਾ ਵਿਰੋਧ ਜਿਹੜਾ ਉਹ ਸਾਹਮਣੇ ਨਹੀਂ ਆਇਆ। ਹੁਣ ਸਵਾਲ ਇਹ ਹੈ, ਇਹਨਾਂ ਦੋਵਾਂ ਚੋਂ ਕਿਹਦੀ ਲਾਟਰੀ ਨਿਕਲਦੀ ਹੈ? ਮੇਰੇ ਅੰਦਾਜ਼ੇ ਦੇ ਮੁਤਾਬਕ, ਇਹ ਕੋਈ ਖਬਰ ਨਹੀਂ ਹੈ, ਇਹ ਕੋਈ ਉਹ ਨਹੀਂ ਹੈ, ਮੇਰਾ ਅੰਦਾਜ਼ਾ ਹੈ ਕਿ ਮੇਰੇ ਅੰਦਾਜ਼ੇ ਦੇ ਮੁਤਾਬਕ ਲਾਡੀ ਧੌਂਸ ਦਾ ਪਲੜਾ ਭਾਰੀ ਹੈ। ਬੇਸ਼ੱਕ ਗੁਰਪ੍ਰੀਤ ਸਿੰਘ ਬਣਾਵਾਲੀ ਵੀ ਡਿਜ਼ਰਵ ਕੈਂਡੀਡੇਟ ਨੇ, ਉਹਨਾਂ ਦਾ ਵੀ ਇੱਕ ਉਹ ਹੈ, ਪਰ ਇਹ ਮੇਰਾ ਨਿੱਜੀ ਮੰਨਣਾ ਹੈ ਕਿ ਲਾਡੀ ਧੌਂਸ ਦਾ ਪਲੜਾ ਭਾਰੀ ਹੈ ਬਾਨਿਸਬਤ ਗੁਰਪ੍ਰੀਤ ਬਣਾਵਾਲੀ। ਅੱਗੇ ਗੱਲ ਕਰਦੇ ਹਾਂ ਬੀਬੀਆਂ ਦੀ। ਦੋ ਬੀਬੀਆਂ ਨੇ, ਕਿਹਾ ਜਾਂਦਾ ਕਿ ਦੋ ਵਾਰ ਦੇ MLA ਨੂੰ ਮੰਤਰੀ ਬਣਾਇਆ ਜਾਣਾ ਹੈ। ਹੁਣ ਦੋਵੇਂ ਬੀਬੀਆਂ ਮਾਲਵੇ ਨਾਲ ਸੰਬੰਧਿਤ ਦੋ ਬੀਬੀਆਂ ਦੇ ਨਾਂ ਅੱਖਾਂ ਦੇ ਸਾਹਮਣੇ ਆਉਂਦੇ ਨੇ। ਪਹਿਲਾ ਨਾਂ ਆਉਂਦਾ ਬੀਬਾ ਸਰਬਜੀਤ ਕੌਰ ਮਾਣੂਕੇ ਦਾ, ਜੋ ਕਿ ਲੁਧਿਆਣਾ ਜ਼ਿਲ੍ਹੇ ਦੀ ਜਗਰਾਉਂ, ਜੋ ਕਿ ਅਨੁਸੂਚਿਤ ਜਾਤੀਆਂ ਲਈ ਰਾਖਵੀਂ ਸੀਟ ਹੈ, ਉੱਥੋਂ ਵਿਧਾਇਕ ਨੇ ਦੂਜੀ ਵਾਰ ਦੇ। ਤੇ ਦੂਜਾ ਨਾਂ ਆਉਂਦਾ ਬੀਬੀ ਬਲਜਿੰਦਰ ਕੌਰ ਦਾ, ਜੋ ਕਿ ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡਾ ਦੀ ਅਹਿਮ ਸੀਟ ਹੈ, ਵਿਧਾਨ ਸਭਾ ਹਲਕਾ ਹੈ, ਉੱਥੋਂ ਦੂਜੀ ਵਾਰ ਦੇ ਵਿਧਾਇਕਾ ਨੇ ਤੇ ਇਸ ਸਮੇਂ ਪੰਜਾਬ ਵਿਧਾਨ ਸਭਾ ਵਿੱਚ ਆਮ ਆਦਮੀ ਪਾਰਟੀ ਦੇ ਚੀਫ ਵਿਪ ਨੇ ਤੇ ਉਹਨਾਂ ਨੂੰ ਵਿਸ਼ੇਸ਼ ਦਰਜੇ ਦੇ ਤਹਿਤ ਕੈਬਨਿਟ ਦਾ ਰੈਂਕ ਵੀ ਦਿੱਤਾ ਹੋਇਆ ਹੈ। ਕਿਹਾ ਜਾਂਦਾ ਹੈ ਕਿ ਬੀਬੀ ਹੋਰਾਂ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ ਹੈ। ਜੇਕਰ ਇਹਨਾਂ ਦੋਨਾਂ ਦਾ ਤੁਲਨਾਤਮਕ ਦੇਖਿਆ ਜਾਵੇ, ਬੀਬੀ ਸਰਬਜੀਤ ਕੌਰ ਮਾਣੂਕੇ ਇਸ ਕਰਕੇ ਪਲੜਾ ਭਾਰੀ ਰੱਖਦੇ ਨੇ ਕਿ ਉਹ ਇੱਕ ਦਲਿਤ ਸਮਾਜ ਚੋਂ ਆਉਂਦੇ ਨੇ ਤੇ ਜਿਹੜੀ ਅੱਗੇ ਖਬਰ ਹੈ ਉਹ ਇਸੇ ਨਾਲ ਤੁਹਾਨੂੰ ਜੋੜ ਕੇ ਫਿਰ ਦੱਸ ਦਿੰਦਾ ਕਿ ਬੀਬੀ ਦਾ ਇਹ ਇੱਕ ਪਲੜਾ ਭਾਰੀ ਹੈ। ਪਰ ਦੂਜੇ ਪਾਸੇ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਅੰਦਰਲੀ ਟਸਕ ਹੈ, ਉਹਦੇ ਵਿਚਕਾਰ ਜਿਹੜਾ ਅੰਦਰਲਾ ਖੇਮੇਬਾਜ਼ੀ ਹੈ, ਉਹਦੇ ਵਿੱਚ ਬੀਬਾ ਬਲਜਿੰਦਰ ਕੌਰ, ਪ੍ਰੋਫੈਸਰ ਬਲਜਿੰਦਰ ਕੌਰ ਕਾਫੀ ਹਾਵੀ ਨੇ ਤੇ ਉਹ ਲੰਬੇ ਸਮੇਂ ਤੋਂ ਚਾਹ ਰਹੇ ਸੀ। ਉਹ ਅੱਜ ਤੋਂ ਨਹੀਂ, ਉਹ 2022 ਤੋਂ ਜਦੋਂ 16 ਮਾਰਚ ਨੂੰ ਸਹੁੰ ਚੁੱਕੀ ਗਈ, ਉਮੀਦ ਸੀ ਉਹਨਾਂ ਨੂੰ ਵੀ ਕਿ ਉਹਨਾਂ ਨੂੰ ਵੀ ਸਹੁੰ ਚੁਕਾਈ ਜਾਏਗੀ, ਪਰ ਹੋਇਆ ਨਹੀਂ, ਕਿਉਂਕਿ ਉਹਨਾਂ ਦੇ ਤੇ ਮੁੱਖ ਮੰਤਰੀ ਦੇ ਸਬੰਧ ਜਿਹੜੇ ਆ ਸਿਆਸੀ ਤੌਰ ਦੇ ਉੱਤੇ ਉਹ ਸਾਜ਼ਗਾਰ ਨਹੀਂ ਸੀ। ਉਹਦਾ ਕਾਰਨ ਵੀ ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਮੁੱਖ ਮੰਤਰੀ ਨੂੰ ਬਤੌਰ ਮੁੱਖ ਮੰਤਰੀ ਉਮੀਦਵਾਰ ਬਣਾਏ ਜਾਣ ਦਾ ਜਿਹੜਾ ਅੰਦਰ ਖਾਤੇ ਉਹਨਾਂ ਨੇ ਕੋਈ ਹਾਂ ਪੱਖੀ ਰੁਝਾਨ ਨਹੀਂ ਸੀਗਾ ਉਹਨਾਂ ਵੱਲੋਂ, ਹਾਂ ਨਹੀਂ ਸੀ, ਨਾ ਸੀਗੀ, ਤਾਂ ਇਹ ਇੱਕ ਕਾਰਨ ਹੋ ਸਕਦਾ ਸੀ। ਹੁਣ ਸਮਾਂ ਬਦਲ ਗਿਆ। ਬੀਬਾ ਜੀ ਲਗਾਤਾਰ ਮੁੱਖ ਮੰਤਰੀ ਦੇ ਵੱਲੋਂ ਕੀਤੇ ਜਾਂਦੇ ਕੰਮਾਂ ਨੂੰ ਆਪਣੇ ਸੋਸ਼ਲ ਮੀਡੀਆ ਤੇ ਥਾਂ ਦੇ ਰਹੇ ਨੇ ਤੇ ਉਹਦਾ ਸ਼ਿੰਗਾਰ ਬਣਾ ਰਹੇ ਨੇ। ਜੇ ਤੁਸੀਂ ਅੱਜ ਤੋਂ ਸਾਲ ਪਹਿਲਾਂ ਇਹ ਚੀਜ਼ ਚੱਕ ਕੇ ਦੇਖ ਲਓ, 6 ਮਹੀਨੇ ਪਹਿਲਾਂ ਹੀ ਇਹ ਚੀਜ਼ ਚੱਕ ਕੇ ਦੇਖ ਲਓ, ਤਾਂ ਇਸ ਤਰ੍ਹਾਂ ਨਹੀਂ ਸੀਗਾ। ਬੀਬਾ ਜੀ ਖੁੱਲ੍ਹ ਕੇ ਸ਼ਿਕਾਇਤਾਂ ਕਰਦੇ ਸੀ ਕੁਲਤਾਰ ਸਿੰਘ ਸੰਧਵਾਂ ਨੂੰ ਤੇ ਮਾਹੌਲ ਬਦਲਿਆ। ਬੀਬਾ ਜੀ ਅੱਜ ਸ਼ਾਇਦ ਅੱਜ ਜਾਂ ਕੱਲ੍ਹ ਉਹ ਜਾ ਕੇ ਵੀ ਆਏ ਆ, ਸ੍ਰੀ ਦਰਬਾਰ ਸਾਹਿਬ ਜਾ ਕੇ। ਇਸ ਨੂੰ ਸਾਰੀ ਸਿਨੈਰੀਓ ਨੂੰ ਇਸ ਚੀਜ਼ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਕਿ ਬੀਬਾ ਜੀ ਨੂੰ ਪੰਜਾਬ ਕੈਬਨਿਟ ਦੇ ਵਿੱਚ ਮਿਨਿਸਟਰ ਆਫ ਕੌਂਸਲ ਦੇ ਵਿੱਚ ਥਾਂ ਮਿਲਣ ਜਾ ਰਹੀ ਹੈ। ਇਹ ਗੱਲਾਂ ਚਰਚਾ ਚੱਲ ਰਹੀ ਹੈ।
ਹੁਣ ਅੱਗੇ ਚੱਲਦੇ ਹਾਂ, ਸਿੱਖ ਚਿਹਰੇ ਦੀ ਗੱਲ ਚੱਲ ਰਹੀ ਹੈ। ਸਿੱਖ ਚਿਹਰੇ ਦੇ ਵਜੋਂ ਆਮ ਆਦਮੀ ਪਾਰਟੀ ਕੋਲੇ ਲੈ ਦੇ ਕੇ ਡਾਕਟਰ ਇੰਦਰਬੀਰ ਨਿੱਜਰ ਤੋਂ ਬਿਨਾਂ ਕੋਈ ਹੈ ਨਹੀਂ। ਉਹ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਵੀ ਨੇ ਤੇ ਵੈਸੇ ਵੀ ਉਹਨਾਂ ਦਾ ਅਸਰ ਰਸੂਖ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਉੱਤੇ ਜਿਹੜਾ ਦਾਅ ਸਿੱਖ ਚਿਹਰੇ ਦੇ ਤੌਰ ਤੇ ਖੇਡਿਆ ਜਾ ਸਕਦਾ ਹੈ। ਪਰ ਇਸੇ ਨਾਲ ਹੀ ਚਰਚਾ ਇਹ ਹੈ ਕਿ ਕੁਲਤਾਰ ਸਿੰਘ ਸੰਧਵਾਂ ਮੰਤਰੀ ਬਣ ਸਕਦੇ ਆ। ਜੇ ਕੁਲਤਾਰ ਸਿੰਘ ਸੰਧਵਾਂ ਮੰਤਰੀ ਬਣਦੇ ਆ ਤਾਂ ਸਪੀਕਰ ਕੌਣ ਬਣੂਗਾ? ਉੱਥੇ ਤਿੰਨ ਚਾਰ ਨਾਵਾਂ ਦੀ ਚਰਚਾ ਹੈ। ਸਭ ਤੋਂ ਪਹਿਲਾ ਨਾਂ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਬਤੌਰ ਸਪੀਕਰ ਉੱਭਰ ਕੇ ਆ ਰਿਹਾ। ਫਿਰ ਉਸ ਤੋਂ ਬਾਅਦ ਡਾਕਟਰ ਬਲਜੀਤ ਕੌਰ, ਜੋ ਕਿ ਮਲੋਟ ਤੋਂ ਵਿਧਾਇਕ ਨੇ ਤੇ ਇਸ ਸਮੇਂ ਪੰਜਾਬ ਦੇ ਵਿੱਚ ਮਹਿਲਾ ਤੇ ਬਾਲ ਵਿਕਾਸ ਦੇ ਮਹਿਕਮੇ ਸਣੇ ਕਈ ਹੋਰ ਮਹਿਕਮੇ ਸਾਂਭਦੇ ਨੇ, ਉਹਨਾਂ ਨੂੰ ਦਿੱਤਾ ਜਾ ਸਕਦਾ ਹੈ। ਇਹ ਚਰਚਾਵਾਂ ਨੇ। ਜੇ ਬੀਬਾ ਜੀ ਸਪੀਕਰ ਬਣਦੇ ਆ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਮੰਤਰੀ ਵਾਲਾ ਕੁਰਸੀ ਤਾਂ ਉਹਨਾਂ ਨੂੰ ਛੱਡਣੀ ਹੀ ਪੈਣੀ ਆ। ਇਸ ਕਰਕੇ ਬਰਥ ਜਿਹੜੇ ਆ ਉਹ ਖਾਲੀ ਹੋ ਜਾਣੇ ਆ। ਕੁੱਲ ਮਿਲਾ ਕੇ ਜਿਹੜੇ ਮਾਲਵੇ ਵਾਲੀ ਗੱਲ ਹੈ, ਦੋ ਵਾਰ ਦੇ MLA ਵਾਲੀ, ਉਹ ਚ ਕੁਲਤਾਰ ਸਿੰਘ ਸੰਧਵਾਂ ਵੀ ਫਿੱਟ ਬੈਠਦੇ ਆ, ਉਹਦੇ ਚ ਪ੍ਰਿੰਸੀਪਲ ਬੁੱਧਰਾਮ ਵੀ ਫਿੱਟ ਬੈਠਦੇ, ਉਹ ਚ ਕਈ ਫਿੱਟ ਬੈਠਦੇ ਆ, ਪਰ ਸਭ ਤੋਂ ਜ਼ਿਆਦਾ ਫਿੱਟ ਬੈਠਦੇ ਆ ਬੀਬਾ ਬਲਜਿੰਦਰ ਕੌਰ। ਇਸ ਕਰਕੇ ਬੀਬਾ ਬਲਜਿੰਦਰ ਕੌਰ ਹੋ ਸਕਦੇ ਆ। ਇਹ ਹੁਣ ਤੱਕ ਦੇ ਵਿਸਥਾਰ ਦੇ ਬਾਰੇ ਜੋ ਖਬਰਾਂ ਆ ਰਹੀਆਂ ਨੇ ਉਹ ਤੁਹਾਨੂੰ ਦੱਸੀਆਂ। ਪ੍ਰਿੰਸੀਪਲ ਬੁੱਧਰਾਮ ਦਾ ਨਾਮ ਵੀ ਸਪੀਕਰ ਦੇ ਤੌਰ ਤੇ ਚੱਲ ਰਿਹਾ ਹੈ। ਇਹ ਹੁਣ ਤੱਕ ਦਾ ਹੈ। ਤੇ ਇਹ ਕਿਹਾ ਜਾਂਦਾ ਕਿ ਮਾਝੇ ਚ ਆਉਣ ਵਾਲੇ ਇੱਕ ਮੰਤਰੀ, ਜਿਨ੍ਹਾਂ ਦੇ ਕੋਲੇ ਸਿਰਫ ਇੱਕ ਵਿਭਾਗ ਬਚਿਆ NRI, ਉਹਨਾਂ ਦੇ ਹੱਥ ਮਜ਼ਬੂਤ ਕੀਤੇ ਜਾ ਸਕਦੇ ਆ, ਉਹਨਾਂ ਨੂੰ ਕੋਈ ਵੱਡਾ ਮਲਾਈਦਾਰ ਮਹਿਕਮਾ ਦਿੱਤਾ ਜਾ ਸਕਦਾ ਹੈ। ਇਹ ਚਰਚਾਵਾਂ ਜਿਹੜੀਆਂ ਨੇ ਉਹ ਬੀਤੇ 2 ਦਿਨਾਂ ਤੋਂ ਖੁੰਡ ਚਰਚਾਵਾਂ ਦਾ ਵਿਸ਼ਾ ਬਣੀਆਂ ਹੋਈਆਂ ਨੇ। ਮੀਡੀਆ ਦੇ ਕੰਨਾਂ ਦੇ ਅੰਦਰ ਫੂਕਾਂ ਮਾਰੀਆਂ ਜਾ ਰਹੀਆਂ ਨੇ। ਚੰਡੀਗੜ੍ਹ ਦੇ ਸਿਆਸੀ ਤੇ ਮੀਡੀਆ ਖੁੰਡਾਂ ਤੇ ਇਹ ਚਰਚਾ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਨੇਗੀਆਂ। ਬੀਬੀ ਬਲਜਿੰਦਰ ਕੌਰ ਬਣ ਸਕਦੇ ਆ, ਲਾਡੀ ਢੌਂਸ ਜਾਂ ਗੁਰਪ੍ਰੀਤ ਸਿੰਘ ਬਣਾਵਾਲੀ, ਜਿਹਦੇ ਵਿੱਚ ਮੇਰਾ ਮੰਨਣਾ ਹੈ ਕਿ ਲਾਡੀ ਢੌਂਸ ਦਾ ਪਲੜਾ ਭਾਰੀ ਹੈ, ਸੰਜੀਵ ਅਰੋੜਾ ਤਿੰਨ, ਕਿਉਂਕਿ ਇੱਕ ਮੰਤਰੀ ਫਿਰ ਇਸ ਸਮੇਂ ਪੰਜਾਬ ਕੈਬਨਿਟ ਦੇ ਵਿੱਚ ਕੁੱਲ 15 ਮੰਤਰੀ ਨੇ, ਜਿਹ 'ਚ ਇੱਕ ਪਲੱਸ ਕਰ ਲਈਏ, ਜਮ੍ਹਾਂ ਕਰ ਲਈਏ ਮੁੱਖ ਮੰਤਰੀ, 16 ਹੋ ਜਾਂਦੇ ਨੇ। ਮੁੱਖ ਮੰਤਰੀ ਨੂੰ ਲਹਿਦਾ ਕਰ ਦਈਏ 15, ਤਾਂ ਦੋ ਸੀਟਾਂ ਬਾਕੀ ਬਚਦੀਆਂ ਨੇ। ਦੋ ਸੀਟਾਂ ਯਾਨੀ ਕਿ ਇੱਕ ਸੰਜੀਵ ਅਰੋੜਾ ਨਾਲ ਭਰੀ ਜਾਣੀ ਹੈ, ਇੱਕ ਹੋਰ। ਹੁਣ ਬਾਕੀ ਜਿਹੜੀ ਸੈਟਲਮੈਂਟ ਹੋਣੀ ਹੈ ਉਹ ਹੋਣੀ ਹੈ ਨਿਕਲਣ ਵਾਲੇ ਚਿਹਰਿਆਂ ਦੇ ਵਿੱਚੋਂ। ਹੁਣ ਕੌਣ ਕਿ ਜੇ ਤਾਂ ਦੇਖੋ ਸੰਧਵਾਂ ਦੀ ਥਾਂ ਤੇ ਬੀਬੀ ਬਲਜੀਤ ਕੌਰ ਰੀਪਲੇਸ ਹੁੰਦੇ ਆ ਤਾਂ ਕੋਈ ਇਸ਼ੂ ਨਹੀਂ, ਇੱਕ ਸੀਟ ਖਾਲੀ ਹੋਣੀ ਹੈ, ਇੱਕ ਭਰ ਜਾਣੀ ਹੈ, ਉਹਦਾ ਕੋਈ ਰੋਲਾ ਰੱਪਾ ਤਾਂ ਪੈਣਾ ਹੀ ਨਹੀਂ। ਰਹੀ ਗੱਲ ਫਿਰ ਬਾਕੀ ਦੋ ਕਿ ਬੀਬੀ ਬਲਜਿੰਦਰ ਕੌਰ ਜਾਂ ਲਾਡੀ ਢੌਂਸ ਜਿਹੜੇ ਵੀ ਬਣਨਗੇ, ਇਹਨਾਂ ਨੂੰ ਕਿਵੇਂ ਸੈਟਲ ਕੀਤਾ ਜਾਣਾ ਹੈ। ਉਹ ਹੁਣ ਗੱਲ ਇਹ ਹੈ ਕਿ ਇੱਕ ਜਾਂ ਦੋ ਮੰਤਰੀ, ਇੱਥੋਂ ਤੱਕ ਕਿ ਤਿੰਨ ਮੰਤਰੀਆਂ ਦੀ ਵੀ ਛੁੱਟੀ ਦੀਆਂ ਚਰਚਾਵਾਂ ਨੇ, ਜਿਹਦੇ ਵਿੱਚ ਇੱਕ ਮਾਲਵੇ ਨਾਲ ਸੰਬੰਧਿਤ ਮੰਤਰੀ ਤੁਹਾਨੂੰ ਕਈ ਵਾਰ ਦੱਸ ਵੀ ਚੁੱਕੇ ਆ ਕਿ ਉਹਨਾਂ ਦੀ ਕਾਫੀ ਚਰਚਾ ਹੈ। ਉਹ ਕਦੇ ਉਹ ਚਰਚਾ ਠੰਡੀ ਹੋ ਜਾਂਦੀ ਹੈ, ਕਦੇ ਤੇਜ਼ ਹੋ ਜਾਂਦੀ ਹੈ, ਉਹ ਮਿਕਸ ਅਪ ਜਿਹਾ ਸਿਸਟਮ ਰਹਿੰਦਾ। ਤੇ ਡਾਕਟਰ ਰਵਜੋਤ ਦੇ ਉੱਤੇ ਵੀ ਕਿਹਾ ਜਾਂਦਾ ਕਿ ਜਿਸ ਪ੍ਰਕਾਰ ਉਹਨਾਂ ਦੀ ਉਹ ਜੋ ਵੀ ਮਜੀਠੀਆ ਹੋਰਾਂ ਨੇ ਦਿਖਾਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਸ ਕਰਕੇ ਉਹਨਾਂ ਦਾ ਵੀ ਹੋ ਸਕਦਾ। ਤੇ ਕੁਝ ਅਜਿਹੇ ਮੰਤਰੀਆਂ ਦੀ ਛਾਂਟੀ ਕੀਤੀ ਜਾਣੀ ਹੈ ਜਿਨ੍ਹਾਂ ਦੀ ਕਾਰਗੁਜ਼ਾਰੀ ਤੋਂ ਸਰਕਾਰ ਤੇ ਕੇਂਦਰ ਜਿਹੜੀ ਕਿ ਕੇਜਰੀਵਾਲ ਐਂਡ ਕੰਪਨੀ ਜਿਹੜੀ ਹੈ ਉਹ ਖੁਸ਼ ਨਹੀਂ ਹੈ, ਇਸ ਕਰਕੇ ਉਹਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਜਿਹੜੇ ਝੜਦੇ ਨੇ, ਡਾਕਟਰ ਰਵਜੋਤ ਹੋ ਸਕਦੇ ਨੇ, ਬਰਿੰਦਰ ਕੁਮਾਰ ਗੋਇਲ ਹੋ ਸਕਦੇ ਨੇ, ਜਿਨ੍ਹਾਂ ਦਾ ਛਾਂਟੀ ਹੋਣ ਦੀ ਸੰਭਾਵਨਾ ਹੈਗੀ ਹੈ। ਇਸ ਤੋਂ ਇਲਾਵਾ ਮਹਿੰਦਰ ਭਗਤ ਦਾ ਨਾਂ ਵੀ ਚੱਲਦਾ ਰਿਹਾ ਕਿ ਛਾਂਟੀ ਵਾਲੇ ਮੰਤਰੀਆਂ 'ਚ ਸ਼ਾਮਲ ਹੋ ਸਕਦੇ ਆ। ਕਾਰਨ ਇਹ ਹੈ ਕਿ ਜੋ ਸਾਰਾ ਸਿਨੈਰੀਓ ਚੱਲਿਆ ਰਮਨ ਅਰੋੜਾ ਵਾਲਾ, ਉਹਦੇ ਵਿੱਚ ਉਹਨਾਂ ਦਾ ਨਾਂ ਵੀ ਕਿਤੇ ਨਾ ਕਿਤੇ ਸ਼ੀਤਲ ਅੰਗੁਰਾਲ ਦੇ ਰਾਹੀਂ ਹੀ ਘੁੰਮ ਕੇ ਆਇਆ ਹੋਵੇ ਭਾਵੇਂ, ਉਹ ਨਾਂ ਆਉਂਦਾ ਰਿਹਾ। ਇਸ ਕਰਕੇ ਇਹ ਚਰਚਾ ਹੈ ਕਿ ਜਿਹੜਾ ਉਹਨਾਂ ਦਾ ਵੀ ਨੰਬਰ ਲੱਗ ਸਕਦਾ ਹੈ। ਤਾਂ ਫਿਰ ਤਿੰਨ ਬਰਥ ਖਾਲੀ ਹੋ ਜਾਂਦੇ ਆ। 3 ਪਲੱਸ 2, 5 ਮੰਤਰੀ ਬਣਾਉਣ ਦੀ ਗੁੰਜਾਇਸ਼ ਬਾਕੀ ਬਚਦੀ ਹੈ, ਜਿਹਦੇ ਵਿੱਚੋਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਸੰਜੀਵ ਅਰੋੜਾ ਫਾਈਨਲ ਨੇ। ਨੌਜਵਾਨ ਚਿਹਰਿਆਂ ਦੇ ਵਿੱਚੋਂ ਦੋ ਨਾਂ ਚੱਲ ਰਹੇ ਨੇ, ਜਿਨ੍ਹਾਂ ਚੋਂ ਮੇਰਾ ਮੰਨਣਾ ਇਹ ਹੈ ਕਿ ਲਾਡੀ ਢੌਂਸ ਦਾ ਨਾਂ ਜਿਹੜਾ ਉਹ ਅੱਗੇ ਹੋ ਸਕਦਾ ਤੇ ਲਾਟਰੀ ਗੁਰਪ੍ਰੀਤ ਬਣਾਵਾਲੀ ਦੀ ਵੀ ਨਿਕਲ ਸਕਦੀ ਹੈ। ਸਮੇਂ ਦੇ ਉੱਤੇ ਕੀ ਹੋ ਜਾਣਾ ਕੁਝ ਨਹੀਂ ਪਤਾ ਹੁੰਦਾ। ਬੀਬਾ ਬਲਜਿੰਦਰ ਕੌਰ ਹੋ ਸਕਦੇ ਆ ਤੇ ਕੁਲਤਾਰ ਸਿੰਘ ਸੰਧਵਾਂ ਹੋ ਸਕਦੇ ਆ। ਜੇ ਬੀਬੀ ਬਲਜੀਤ ਕੌਰ ਨੂੰ ਨਹੀਂ ਹਟਾਇਆ ਜਾਂਦਾ, ਉਹਨਾਂ ਨੂੰ ਮੰਤਰੀ ਹੀ ਰਹਿਣ ਦਿੱਤਾ ਜਾਂਦਾ, ਤਾਂ ਫਿਰ ਜਿਹੜੇ ਸਪੀਕਰ ਨੇ, ਜਿਹੜੇ ਸਪੀਕਰ ਬਣ ਸਕਦੇ ਨੇ ਕਿ ਉਹਨਾਂ 'ਚ ਡਾਕਟਰ ਇੰਦਰਬੀਰ ਨਿੱਜਰ ਦਾ ਨਾਂ ਸ਼ਾਮਲ ਹੈ, ਉਹਨਾਂ ਦੇ ਵਿੱਚ ਨਾਂ ਸ਼ਾਮਲ ਹੈ ਪ੍ਰਿੰਸੀਪਲ ਬੁੱਧ ਰਾਮ ਦਾ। ਚਰਚਾ ਇਹ ਵੀ ਨੇ ਕਿ ਇੰਦਰਬੀਰ ਨਿੱਜਰ ਨੂੰ ਜਿਹੜਾ ਉਹ ਮੰਤਰੀ ਵੀ ਬਣਾਇਆ ਜਾ ਸਕਦਾ ਸਿੱਖ ਚਿਹਰੇ ਦੇ ਤੌਰ ਦੇ ਉੱਤੇ। ਤਾਂ ਇਹ ਸਾਰਾ ਸੈਟਅਪ ਉਸ ਪ੍ਰਕਾਰ ਕੀਤਾ ਜਾਣਾ। ਪੰਜਵਾਂ ਫੇਰ ਬਦਲ ਹੋਣਾ ਇਹ ਪੰਜਾਬ ਕੈਬਨਿਟ ਦੇ ਵਿੱਚ ਭਗਵੰਤ ਮਾਨ ਦੀ ਕੈਬਨਿਟ ਦਾ। 2022 ਤੋਂ ਲੈ ਕੇ ਹੁਣ ਤੱਕ ਪੰਜ ਵਾਰ ਫੇਰ ਬਦਲ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਹਰ ਵਾਰ ਹੈਰਾਨੀਜਨਕ ਚੀਜ਼ਾਂ ਸਾਹਮਣੇ ਆਈਆਂ ਨੇ। ਕਿਸੇ ਵਾਰ ਪ੍ਰੈਡਿਕਸ਼ਨ ਦੇ ਅਕੋਰਡਿੰਗ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ, ਕਿਸੇ ਵਾਰ 19-21 ਦਾ ਫਰਕ ਨਿਕਲਿਆ। ਪਰ ਕੁੱਲ ਮਿਲਾ ਕੇ ਜੋ ਤੁਹਾਨੂੰ ਦੱਸਿਆ, ਕਹਾਣੀ ਇਹਦੇ ਇਰਦ ਗਿਰਦ ਘੁੰਮਣ ਵਾਲੀ ਹੈ। ਪੰਜਾਬ ਦੇ ਵਿੱਚ ਸੰਜੀਵ ਅਰੋੜਾ ਪੱਕੇ ਹੀ ਪੱਕੇ ਨੇਗੇ, ਉਹਨਾਂ ਦੇ ਤਾਂ ਤੁਸੀਂ ਮੋਹਰ ਲਾ ਹੀ ਦਿੱਤੀ ਜਾ ਚੁੱਕੀ ਹੈ। ਮਾਲਵੇ ਦੇ ਵਿੱਚੋਂ ਤੁਹਾਨੂੰ ਦੱਸਿਆ ਕਿ ਦੋ ਵਾਰ ਦੇ MLA ਦੀ ਜੇ ਚਰਚਾ ਚੱਲਦੀ ਹੈ, ਚ ਕੁਲਤਾਰ ਸੰਧਵਾਂ, ਪ੍ਰਿੰਸੀਪਲ ਬੁੱਧ ਰਾਮ, ਮਨਜੀਤ ਬਿਲਾਸਪੁਰ, ਕੁਲਵੰਤ ਪੰਡੋਰੀ, ਬੀਬੀ ਬਲਜਿੰਦਰ ਕੌਰ, ਸਰਬਜੀਤ ਕੌਰ ਮਾਣੂਕੇ, ਤੇ ਜਿਹਦੇ ਚੋਂ ਸਭ ਤੋਂ ਅੱਗੇ ਇਸ ਸਮੇਂ ਸਰਬਜੀਤ, ਮਾਫ ਕਰਨਾ, ਬਲਜਿੰਦਰ ਕੌਰ ਨਜ਼ਰ ਆਉਂਦੇ ਆ। ਤੇ ਉਹਨਾਂ ਦਾ ਜੋ ਇਸ ਸਮੇਂ ਦਾ ਮਾਹੌਲ ਕਿ ਮੁੱਖ ਮੰਤਰੀ ਦੇ ਚੀਜ਼ਾਂ ਦੀਆਂ ਐਕਟੀਵਿਟੀਆਂ ਨੂੰ ਆਪਣੇ ਸੋਸ਼ਲ ਮੀਡੀਆ ਤੇ ਦਿਖਾਉਣਾ, ਲਗਾਤਾਰ ਇੱਕ ਪਲੇਨ 'ਚ ਖੇਡਣ ਦਾ ਜਿਹੜਾ ਉਹਨਾਂ ਦਾ ਦੌਰ ਚੱਲ ਰਿਹਾ, ਉਹ ਸਾਰੀਆਂ ਚੀਜ਼ਾਂ ਇਸ ਪਾਸੇ ਵੱਲ ਇਸ਼ਾਰਾ ਕਰਦੀਆਂ ਨੇ। ਤੇ ਸੰਧਵਾਂ ਵੀ ਸ਼ਾਇਦ ਇਸ ਚੀਜ਼ ਦੀ ਲੌਬਿੰਗ ਕਰ ਰਹੇ ਹੋਣ। ਹੁਣ ਕੁਲਤਾਰ ਸਿੰਘ ਸੰਧਵਾਂ, ਬੀਬੀ ਬਲਜਿੰਦਰ ਕੌਰ, ਸੰਜੀਵ ਅਰੋੜਾ ਤੇ ਲਾਡੀ ਢੌਂਸ, ਇਹ ਚਾਰ ਜਾਣਿਆਂ ਦੇ ਨਾਂ ਜਿਹੜੇ ਆ ਉਹ ਚਰਚਾ 'ਚ ਨੇਗੇ ਸਭ ਤੋਂ ਪਹਿਲੀ ਕਤਾਰ ਦੇ ਵਿੱਚ। ਉਸ ਤੋਂ ਬਾਅਦ ਕੋਈ 19-21 ਹੋ ਜਾਂਦੀ ਹੈ, ਜਿਵੇਂ ਕਿ ਪ੍ਰਿੰਸੀਪਲ ਬੁੱਧ ਰਾਮ ਵਾਲੀ ਤੁਹਾਨੂੰ ਦੱਸਿਆ, ਜਾਂ ਫਿਰ ਡਾਕਟਰ ਇੰਦਰਬੀਰ ਨਿੱਝਰ ਵਾਲੀ ਤੁਹਾਨੂੰ ਦੱਸਿਆ, ਤਾਂ ਇਹ ਇੱਕ ਹੋ ਸਕਦੀ ਇਹਦੀ ਸੰਭਾਵਨਾ ਹੈ। ਕੱਢੇ ਜਾਣ ਵਾਲੇ ਤੁਹਾਨੂੰ ਦੱਸਤਾ ਕਿ ਇਹਨਾਂ ਦੇ ਆਲੇ ਦੁਆਲੇ ਸੂਈ ਘੁੰਮ ਰਹੀ ਹੈ। ਇਹ ਵੀ ਹੋ ਸਕਦਾ ਹੈ ਕਿ ਕਿਸੇ ਵੱਡੇ ਚਿਹਰੇ ਤੋਂ ਮੰਤਰੀ ਦਾ ਅਹੁਦਾ ਲੈ ਲਿਆ ਜਾਵੇ। ਇਹ ਵੀ ਹੋ ਸਕਦੀ ਹੈ ਕਿ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਹੁਣ ਪਾਰਟੀ ਦੇਖੋ, ਇਸ ਤਰ੍ਹਾਂ ਵੀ ਹੋ ਸਕਦਾ, ਪਰ ਉਹਦੇ ਚਾਂਸ ਹਾਲੇ ਕਾਫੀ ਘੱਟ ਨੇ। ਫਿਲਹਾਲ ਇਹ ਜਿਹੜੀ ਤੁਹਾਨੂੰ ਮੈਂ ਸਾਰੀ ਗੱਲ ਦੱਸੀ ਹੈ, ਇਹ ਮੀਡੀਆ ਰਿਪੋਰਟਸ, ਮੀਡੀਆ ਦੇ ਤੇ ਸਿਆਸੀ ਹਲਕਿਆਂ ਦੇ ਅੰਦਰ ਚੱਲ ਰਹੀ ਘੁਸਰ-ਮੁਸਰ ਤੇ ਥੋੜ੍ਹੀ ਬਹੁਤ ਜਿਹੜੀਆਂ ਕੰਨਾਂ 'ਚ ਫੂਕਾਂ ਮਾਰੀਆਂ ਜਾ ਰਹੀਆਂ ਨੇ, ਉਹ ਇਹ ਉਹਨਾਂ ਦੇ ਆਧਾਰ ਤੇ ਹੈ। ਹਤਮੀ ਚੀਜ਼ ਓਨੇ ਸਮੇਂ ਤੱਕ ਨਹੀਂ ਕਹੀ ਜਾ ਸਕਦੀ ਜਿੰਨੇ ਸਮੇਂ ਤੱਕ ਕਿਸੇ ਨੂੰ ਅਹੁਦੇ ਤੋਂ ਹਟਾਇਆ ਨਹੀਂ ਜਾਂਦਾ ਜਾਂ ਜਿਹੜਾ ਕੋਈ ਨਵਾਂ ਸਹੁੰ ਨਹੀਂ ਚੁੱਕ ਲੈਂਦਾ। ਤੁਸੀਂ ਕੀ ਰਾਏ ਰੱਖਦੇ ਹੋ? ਆਪਣੀ ਰਾਏ ਜ਼ਰੂਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।